ਅੰਮ੍ਰਿਤਸਰ ਦੇ ਪਿੰਡ ਧੋਲ ਕਲਾਂ ਵਿਖੇ ਧੰਨ ਧੰਨ ਬਾਬਾ ਸੂਰਤੀਆ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ NRI ਵੀਰ, ਪਿੰਡ ਧੋਲ ਕਲਾਂ, ਧੋਲ ਖੁਰਦ, ਗੌਂਸਾਬਾਦ ਦੀਆਂ ਸੰਗਤਾਂ ਅਤੇ ਪ੍ਰਬੰਧਕ ਕਮੇਟੀ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਲੜੀਵਾਰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਸ੍ਰੀ ਹੁਕਮਨਾਮਾ ਸਾਹਿਬ ਦੀ ਕਥਾ ਦੀ ਕੀਤੀ ਗਈ ਅਤੇ ਖੁੱਲ੍ਹੇ ਦੀਵਾਨ ਸਜਾਏ ਗਏ ਅਤੇ ਦੇਰ ਰਾਤ ਸ਼ਾਮ ਨੂੰ ਦੀਪਮਾਲਾ ਕੀਤੀ ਗਈ। ਉੱਥੇ ਹੀ ਦੇਰ ਰਾਤ ਕਬੱਡੀ ਕੱਪ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਨਾਮੀ ਟੀਮਾਂ ਵੱਲੋਂ ਬਾਬਾ ਬਿਧੀ ਚੰਦ ਸਪੋਰਟਸ ਕਲੱਬ ਫਰੰਦੀਪੁਰੀਆ ਅਤੇ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਅੰਮ੍ਰਿਤਸਰ ਵਿੱਚ ਫਸਵਾਂ ਮੁਕਾਬਲਾ ਦੇਖਣ ਨੂੰ ਮਿਲਿਆ। ਇਸ ਮੌਕੇ ਤੇ ਹਲਕਾ ਅਟਾਰੀ ਦੇ MLA Jaswinder Singh Ramdas, ਹਲਕਾ ਰਾਜਾ ਸਾਂਸੀ ਤੋਂ ਸੋਨੀਆ ਮਾਨ ਮੌਕੇ ਤੇ ਪਹੁੰਚੇ। ਇਸ ਮੌਕੇ ਪਿੰਡ ਧੋਲ ਕਲਾਂ ਦੇ ਸਰਪੰਚ ਧਰਮਿੰਦਰ ਸਿੰਘ ਸ਼ਾਹ ਵੱਲੋਂ ਆਏ ਹੋਏ ਮੁੱਖ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਅਖੀਰ ਵਿੱਚ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਅੰਮ੍ਰਿਤਸਰ ਜੇਤੂ ਰਹੀ।
ਵਾਹਿਗੁਰੂ, ਹੈਲੋ। ਸੋ ਸਭ ਤੋਂ ਮੁਕਾਬਲਾ ਸ਼ੁਰੂ ਹੋਣਾ ਇਹ ਜੀਤਾ, ਸੋ ਪਹਿਲਵਾਨ ਖੈਰਾਬਾਦ ਵਾਲਾ ਜਿਹੜਾ ਕੁਸ਼ਤੀ। ਸੋ ਸਰਵਣ ਦੀ ਤੇ ਜੀਤੇ ਦੀ ਕੁਸ਼ਤੀ ਜਿਹੜੀ ਹੈ ਸ਼ੁਰੂ ਹੋਣ ਲੱਗੀ ਹੈ। ਇੱਕ ਵਾਰ ਉਹਨਾਂ ਪਹਿਲਵਾਨਾਂ ਦੇ ਨਾਂ ਤੇ ਤਾੜੀ ਮਾਰ ਦੇ ਵੀ ਜ਼ੋਰਦਾਰ। ਤੇ ਦੂਜੀ ਕੁਸ਼ਤੀ ਗਗਨ ਤੇ ਕਾਕੇ ਤਰਨ ਤਾਰਨ ਦੀ ਹੈ। ਸੋ ਇੱਕ ਬੱਚਿਆਂ ਦੀ ਕੁਸ਼ਤੀ ਹੈ ਪ੍ਰਭ ਤੇ ਸਹਿਜ ਦੀ। ਇਸ ਤੋਂ ਬਾਅਦ ਛੋਟੀਆਂ ਟੀਮਾਂ ਜਿਹੜੀਆਂ ਨੇ, ਉਹਨਾਂ ਨੂੰ ਬੇਨਤੀ ਹੈ ਗਰਾਊਂਡ ਮਾਰਕ ਹੋਣ ਤੋਂ ਟੀਮਾਂ ਵੀ ਮੈਦਾਨ ਵਿੱਚ ਆਉਣਗੀਆਂ ਤੇ ਸਾਡੇ ਰੈਫਰੀ ਜਿਹੜੇ ਨੇ ਬਿੱਕਰ ਪੰਧੇਰ ਤੇ ਘੁੱਲਾ ਭਲਵਾਨ ਬਾਂਕੇਸਰਾ। ਸਾਰੀ ਸੰਗਤ ਦਾ ਸਤਿਕਾਰ ਕਰਦੇ ਆ। ਵਡਾਲੇ ਕਲਾਂ ਵੱਲੋਂ ਪੈ ਗਈ ਹੈ ਜੀ। ਸਾਹਮਣੇ ਰੋੜੀ ਵਾਲੇ ਦੇ ਚਾਰ ਜਾਫੀ ਨੇ, ਚਾਰੇ ਤਿਆਰ ਨੇ। ਸਾਰੇ ਸਰੋਤਿਆਂ ਦਾ ਤੇ ਮਾਹਲਾ ਬੈਰੀਕੇਡ ਦੇ ਸਾਰੇ ਵਰਕਰਾਂ ਦਾ, ਧਰਮਿੰਦਰ ਸਿੰਘ ਸ਼ਾਹ ਦਾ ਧੰਨਵਾਦ ਕਰਦਾ, ਸਾਰੇ ਉਹਦੇ ਸਾਥੀਆਂ ਦਾ, ਜਿਨ੍ਹਾਂ ਨੇ ਇਹ ਗਰਾਊਂਡ ਜਿਹੜੀ ਕੱਲ੍ਹ ਬੜੀ ਮਿਹਨਤ ਦੇ ਨਾਲ ਸਾਰੀ ਇਹ ਤਿਆਰ ਕੀਤੀ ਹੈ। ਬਹੁਤ ਬਹੁਤ ਸਤਿਕਾਰ, ਕਿਉਂਕਿ ਕਬੱਡੀ ਵਾਸਤੇ ਬੜਾ ਉਤਸ਼ਾਹ, ਕਿਉਂਕਿ ਧੌਲ ਕਲਾਂ ਦੀ ਕਬੱਡੀ ਜਿਹੜੀ ਬੜੇ ਲੰਮੇ ਸਮੇਂ ਤੋਂ ਮਸ਼ਹੂਰ ਰਹੀ ਹੈ। ਦੁਨੀਆ ਦੇ ਚੋਟੀ ਦੇ ਖਿਡਾਰੀ ਤੇ ਚੋਟੀ ਦੀ ਕਬੱਡੀ ਪਾਉਣ ਲਈ ਵਡਾਲੇ ਵਾਲਾ ਫਿਰ ਤਿਆਰ ਹੈ। ਕੇਸਰੀ ਚੈਨਲ ਵਾਲੇ ਲਾਈਵ ਕਵਰੇਜ ਕਰ ਰਹੇ ਨੇ ਸਾਰੇ ਮੇਲੇ ਦੀ। ਸੋ ਜਿੰਨਾ ਵੀ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਪੁੱਜਿਆ, ਸਾਰਿਆਂ ਦਾ ਧੰਨਵਾਦ ਹੈ। ਤੇ ਲੋਕਾਂ ਦੇ ਖਾਸ ਪ੍ਰਬੰਧ ਕੀਤੇ ਹੋਏ ਨੇ ਸਾਡੇ ਸਾਰੇ ਸਪਾਂਸਰ ਵੀਰਾਂ ਨੇ, ਕਿਉਂਕਿ ਥੋੜ੍ਹਾ ਹਨੇਰਾ ਜ਼ਰੂਰ ਹੋਊਗਾ ਮੈਚ ਨੂੰ, ਕਿਉਂਕਿ ਪਲੇਅਰ ਜਿਹੜੇ ਆ ਇੱਕ ਥਾਂ ਤੋਂ ਖੇਡ ਕੇ ਫਿਰ ਦੂਜੀ ਥਾਂ ਤੇ ਆਉਣਾ, ਥੋੜ੍ਹਾ ਸਮਾਂ ਜਿਹੜਾ ਜ਼ਰੂਰ ਲੱਗੂਗਾ। ਪਰ ਇਧਰਲੇ ਪਾਸੇ ਦੇਖਾਂਗੇ।
ਉਹਦਾ ਸੇਵਾ ਜਗ੍ਹਾ।
ਇਸ ਨੌਜਵਾਨ ਦਾ ਜਾਂਦਾ ਹੈ। ਔਰ ਇਧਰਲੇ ਪਾਸੇ ਦੇਖਾਂਗੇ, ਪਿਆਰ ਪੈਦਾ ਕਰਦੇ, ਧੰਨਵਾਦ ਕਰਦਾ, ਸਤਿਕਾਰ। ਲਓ, ਇਧਰਲੇ ਪਾਸੇ ਰੇਡ ਗੱਭਰੂ ਦੀ ਪਈ ਹੋਈ ਹੈ ਤੇ ਚਾਰੇ ਟੌਪ ਦੇ ਖਿਡਾਰੀ ਨੇ ਇਹ ਨਿੱਕੇ ਨਿੱਕੇ। ਲਓ ਜੀ, ਇਧਰਲੇ ਪਾਸੇ ਟੀਮਾਂ ਤਿਆਰ ਬਰ ਤਿਆਰ ਨੇ। ਬਈ ਪੱਪੇ ਸੁਪਾਲ ਯੂਕੇ ਵਾਲੇ ਨੇ ਕਰਨਾ ਹੈ ਤੇ ਪੱਪਾ ਆਇਆ ਪਿੰਦਿਆ। ਰੇਡ ਬੂਟਾ ਭੰਬੋਈ ਵਾਲਾ ਪਾਉਣ ਲਈ ਵਧਿਆ ਹੋਇਆ। ਸਾਹਮਣੇ ਦੇਖਾਂਗੇ ਮੁੰਡਾ ਬੱਲਾ ਕਠਿਆਲੇ ਵਾਲਾ ਤਿਆਰ ਤੇ ਦੂਜੇ ਪਾਸੇ ਵਾਹ ਸੋਹਣੇ ਨਹੀਂ ਨਹੀਂ ਉਹ ਸਾਹਮਣੇ ਖੜੇ ਨੇ ਜੀ, ਉਹਨਾਂ ਕੋਲ ਪੈਸੇ ਲਈ ਜਾਓ। ਹਾਂਜੀ, ਉਹ ਖੜੇ ਨੇ ਜੀ। ਲਓ ਇਧਰਲੇ ਪਾਸੇ ਫਰੰਦੀਪੁਰੀਆ, ਫਰੰਦੀਪੁਰੀਆ, ਫਰੰਦੀਪੁਰੀਆ ਆ 2000 ਪਿੰਦਿਆ, 2000 ਵੀ ਫੜ ਲਈ, ਪਰ ਇਧਰਲੇ ਪਾਸੇ ਸ਼ੇਰਾ ਤੇ ਆ ਸਰਦੂਲ ਸਿੰਘ ਦਾ ਪੋਤਾ ਫਰੰਦੀਪੁਰੀਆ ਗੋਪੀ, 2000 ਰੁਪਈਆ ਸ਼ਾਹ ਜੀ ਹੁਣਾਂ ਕੋਲੋਂ। ਲੇਟਾਂ ਸ਼ੇਟਾਂ ਪੜਦੀਆਂ ਕਿ ਨਹੀਂ? ਆਇਆਂ ਦਾ ਮੁੱਲ ਪਿਆ ਕਿ ਨਹੀਂ? ਤਾੜੀ ਮਾਰ ਕੇ ਦੱਸੋ, ਆਇਆਂ ਦਾ ਮੁੱਲ ਪੈ ਗਿਆ। ਲਓ ਸਾਹਮਣੇ ਰੇਡ ਜੀਵਨ ਖੈਰੇ ਵਾਲੇ ਦੀ ਪਈ ਹੋਈ ਹੈ। ਬਈ ਲਵਲੀ ਮੇਰੇ ਦੇ ਤਿੰਨ ਜੱਫੇ ਸੁੰਦਰ ਘਟਾਉਣ ਵੱਲੋਂ 1100 ਵਾਲਾ ਬੱਲਾ ਕੋਟ ਖਾਨ ਮੁਹੰਮਦ ਵਾਲਾ ਕਬੱਡੀ ਪਾ ਰਿਹਾ ਹੈ। ਹਰ ਰੇਡ 500 ਦੀ ਆ, ਹਰ ਜੱਫਾ 2000 ਦਾ, ਪੈਸੇ ਕੋਚਾਂ ਦੀ ਜ਼ਿੰਮੇਵਾਰੀ ਹੈ। ਲਓ ਇਧਰਲੇ ਪਾਸੇ ਆਹ ਦੇਖਾਂਗੇ ਬੱਲਾ ਬੱਲਾ ਤੇ ਹਰਮਨ ਜਲਾਲਪੁਰੀਆ, ਹੋ ਜਾਓ ਪਾਸੇ।
ਉਹਨਾਂ ਦਾ ਬੰਦਾ।
ਗੋਪੀ ਜੱਫਾ ਲਾਵੇ ਤਾਂ 1000 ਰੁਪਈਆ ਉਸ ਅਨਮੋਲ ਉੱਪਰ ਟਰਾਂਸਪੋਰਟ। ਲਓ ਇਧਰਲੇ ਪਾਸੇ ਜਸ਼ਨ, 2000 ਰੁਪਈਆ ਲੱਗਾ ਸੀ। ਲਓ ਇਧਰਲੇ ਪਾਸੇ ਆ ਜੱਫਾ ਜੱਫਾ ਹੋਣਾ ਕਿ ਨਹੀਂ? ਆ ਗੱਲਾਂ ਟਿਕਾਣੇ ਲੱਗਣਗੀਆਂ। ਆ ਦੇਖਾਂਗੇ ਖਾਨ, ਇਹ ਭੈਣੀ ਵਾਲਾ ਖਾਨ, 2000 ਦਾ ਜੱਫਾ, 2000 ਰੁਪਈਆ ਦੇ ਦਿਓ ਜੀ। ਧੌਲ ਕਲਾਂ ਵਾਲਾ। ਲਓ ਇਧਰਲੇ ਪਾਸੇ ਗੁਰਦੇਵ ਫਰੰਦੀਪੁਰ ਦੀ ਰੇਡ ਆ। ਸਾਡੇ ਸਪਾਂਸਰ ਨੇ ਸਰਪੰਚ ਧਰਮਿੰਦਰ ਸਿੰਘ ਜੀ ਸ਼ਾਹ, ਰੋਸ਼ਨ USA, Harman USA, Sukhman USA। Sarpanch Dharmendra Shah ਦਾ ਧੰਨਵਾਦ ਆ। ਕਾਕਾ ਕਬੱਡੀ ਦਾ ਯਾਮਾ ਰੇਡ ਪਾ ਰਿਹਾ।
ਸ਼ਾਹ ਵਾਲਾ ਗੋਪੀ ਹੋ ਤਗੜਾ, ਜਾਂ ਕਹਿ ਦੇ ਖਾਨ ਨੂੰ, ਜਾਂ ਕਹਿ ਦੇ ਏਕਮ ਨੂੰ, ਜਾਂ ਕਹਿ ਦੇ ਹਰਮਨ ਜਲਾਲਪੁਰੀਏ ਨੂੰ। ਚਾਰੇ ਜਾਫੀ ਟੌਪ ਦੇ, ਚਾਰੇ ਮੱਲ ਚੋਟੀ ਦੇ। ਆਹ ਜਲਾਲਪੁਰੀਆ ਹਰਮਨ ਤੇ ਆਹ ਦੇਖਾਂਗੇ ਸਾਹਮਣੇ ਕਾਕਾ ਨੰਬਰ ਜੋੜ ਗੁੱਗੂ ਖੜਾ ਭਾਗੋ ਵਾਲੀਆ, ਮੇਰੇ ਵਾਲਾ ਲਵਲੀ ਵੀ ਤਿਆਰ। ਲਵਲੀ, ਤੇਰੇ ਤਿੰਨ ਜੱਫੇ 1100 ਦੇ। ਕਰਨ ਧੌਲ ਮੇਜਰ ਪ੍ਰਧਾਨ ਤਾਬਾ ਮਹਾਵੇ ਵਾਲਾ ਗੋਪੀ ਲੱਗਦਾ ਤਾਂ ਸਵਾਦ ਬਣਦਾ, ਏਕਮ ਲੱਗਦਾ ਨਜ਼ਾਰਾ ਵੱਖਰਾ ਹੋਊਗਾ। ਫਰੰਦੀਪੁਰੀਆ ਕੰਨੀ ਤੇ ਖੜਾ, ਦੂਜੀ ਕੰਨੀ ਤੇ ਖਾਨ ਖੜਾ, ਭੈਣੀ ਵਾਲਾ ਨੌਜਵਾਨ, ਆਹ ਭੈਣੀ ਵਾਲਾ ਖਾਨ ਗੁਰਦਾਸਪੁਰੀਆ। ਆਹ ਦੇਖਾਂਗੇ ਸਾਹਮਣੇ ਮੱਲ ਚੋਟੀ ਦੇ ਪਿੰਡ ਦੇ, ਆਹ ਤਾਬਾ ਤੇ ਖਾਨ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆਹ ਦੇਖਾਂਗੇ ਸਾਹਮਣੇ, ਆਹ ਸਵਾਦ ਕਬੱਡੀ ਦਾ। ਪਾਉਣ ਦੇ ਲਈ, ਅਗਲੀ ਕਬੱਡੀ ਪਾਉਣ ਦੇ ਲਈ ਜੀਵਨ ਖਹਿਰੇ ਵਾਲਾ ਵਧਿਆ ਹੋਇਆ। ਭਰਾ ਬਣ ਕੇ ਬੇਨਤੀ ਆ, ਥੋੜਾ ਥੋੜਾ ਪਿਛਾਂਹ ਹੋ ਜਾਈਏ, ਦਿੱਕਤ ਆਉਂਦੀ ਆ ਦੇਖਣ ਦੇ ਵਿੱਚ ਸਾਰੇ ਹੀ ਦਰਸ਼ਕ ਵੀਰਾਂ ਨੂੰ ਜਿਹੜੇ 4 ਵਜੇ ਦੇ ਆਏ ਹੋਏ ਨੇ। ਤੇ ਬੱਲਾ ਕੋਟ ਖਾਨ ਮੁਹੰਮਦ ਵਾਲਾ ਕਬੱਡੀ ਪਾ ਰਿਹਾ ਹੈ। ਇਹ ਬੱਲੇ ਦੀ ਰੇਡ ਪੈਣ ਜਾ ਰਹੀ ਹੈ। ਸਾਹਮਣੇ ਚਾਰ ਜਾਫੀ ਨੇ, ਫਰੰਦੀਪੁਰੀਆ ਤਿਆਰ, ਫਤਾਹਪੁਰੀਆ ਏਕਮ ਸੁਖਦੇਵ ਸਿੰਘ ਦਾ ਪੁੱਤਰ। ਆ ਏਕਮ, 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 ਏਕਮ ਤੇ, ਏਕਮ ਤੇ, ਏਕਮ ਤੇ ਫਰੰਦੀਪੁਰਾ। ਆ ਦੇਖਾਂਗੇ ਸਾਹਮਣੇ ਪੂਲਿਆਂ ਵਾਲਾ ਜਸ਼ਨ ਕਬੱਡੀ ਪਾਉਂਦਾ। ਜਾਫੀ ਸਾਹਮਣੇ ਤਿਆਰ ਖੜੇ ਨੇ। ਇੱਕ ਕੰਨੀ ਤੇ ਲਵਲੀ ਆ ਮੇਰੇ ਵਾਲਾ। ਆ ਦੇਖਾਂਗੇ ਲਵਲੀ ਦਿੱਕਤ। ਸ਼ਹੀਦਾਂ ਦੀ ਧਰਤੀ ਦਾ ਨੌਜਵਾਨ ਹੈ, ਬਾਬੇ ਮਹਿਤਾਬ ਸਿੰਘ ਭੰਗੂ ਦੀ ਧਰਤੀ ਦਾ। ਆ ਮੀਰਾਂ ਕੋਟੀਏ ਸ਼ੇਰਾ ਕਬੱਡੀ ਕਬੱਡੀ ਕਰਦਾ ਹੋਇਆ। ਸਾਹਮਣੇ ਫਰੰਦੀਪੁਰੀਆ ਤਿਆਰ ਤੇ ਦੂਜੇ ਪਾਸੇ ਭੈਣੀ ਵਾਲਾ ਖਾਨ ਵੀ ਤਿਆਰ ਤੇ ਹਰਮਨ ਜਲਾਲਪੁਰੀਆ। ਆਓ ਦੇਖਾਂਗੇ ਸਾਹਮਣੇ ਵਾਈਟ ਪੁਰੀਆ, ਗੁਰਦੇਵ ਫਰੰਦੀਪੁਰੀਆ ਵਧੇ ਹੋਏ ਕਬੱਡੀ ਪਾਉਣ ਲਈ। ਸਾਜਨ ਬਾਬੇ ਬਕਾਲੇ ਵਾਲਾ ਸਾਡਾ ਵੀਰ ਪੁੱਜਿਆ ਹੋਇਆ। ਆਹ ਦੇਖਾਂਗੇ ਫਰੰਦੀਪੁਰੀਆ ਗੁਰਦੇਵ ਦੀ ਰੇਡ। ਚਾਰ ਜਾਫੀ ਨੇ, ਚਾਰੇ ਤਿਆਰ ਨੇ। ਲਾਓ ਪੈਸੇ ਰਾਣਾ ਨਿਊਜ਼ੀਲੈਂਡ ਗੁਰਜੀਤ ਜੀ, ਕਿਤੇ ਲਾਉਣੇ ਪੈਸੇ? ਪੈਸੇ ਆਪਣੇ ਕੋਲ ਰੱਖਿਓ ਭਾਈ। ਬੇਨਤੀ ਹੈ, ਕਲੀ ਜਿਹੜੀ ਆ ਉੱਥੇ ਪਾ ਦਿਓ ਭਰਾ ਬਣ ਕੇ। ਭਾਈ, ਜਿਹੜਾ ਤਾਬੇ ਨੂੰ ਜੱਫਾ ਲਾਵੇ ਉਹਨੂੰ ਵੀ 1000 ਰੁਪਈਆ, ਜੇ ਨਾ ਲੱਗਾ ਤਾਂ ਪੈਸੇ ਤਾਬੇ ਦੇ ਹੋਣੇ ਆ। ਤੇ ਸਾਰੇ ਮੈਚ ਤੋਂ ਬਾਅਦ। ਲਓ ਸਾਹਮਣੇ ਫਰੰਦੀਪੁਰੀਆ, ਪਰ ਨੰਬਰ ਜਿਹੜਾ ਰੇਡਰ ਦਾ। ਇਹ ਗੋਪੀ ਦਾ ਜੱਫਾ 2100 ਦਾ ਕਿਹਦੇ ਵੱਲੋਂ? ਜਗਰੂਪ ਸਰਪੰਚ ਵੱਲੋਂ 2100 ਦਾ ਜੱਫਾ ਹੋਣਾ ਗੋਪੀ ਫਰੰਦੀਪੁਰ ਦਾ। ਆਓ ਸਾਹਮਣੇ ਦੇਖਾਂਗੇ। ਹਾਰਨਾਂ ਦੀਆਂ ਆਵਾਜ਼ਾਂ ਖੋਲ ਦਿਓ। ਆਹ ਦੇਖਾਂਗੇ ਸਾਹਮਣੇ ਥਾਰ ਥਾਰ ਹੋਣ ਲੱਗੀ ਆ। ਆਹ ਜੂਲੀ ਦੀ ਰੇਡ ਪਾਈ ਹੋਈ ਸਾਹਮਣੇ, ਏਕਮ ਤਿਆਰ, ਫਰੰਦੀਪੁਰੀਆ ਗੋਪੀ ਤਿਆਰ ਮੇਰੇ ਵੀਰੋ, ਹਿਮਾਲਿਆ ਪਰਬਤ। ਆਓ ਸਾਹਮਣੇ ਖੜਕ ਸ਼ੇਰ ਕਬੱਡੀ ਦਾ, ਆ ਬੱਬਰ ਸ਼ੇਰ ਕਬੱਡੀ ਦਾ, ਬੱਬਰ ਸ਼ੇਰ। ਪਰ ਏਕਮ ਦੇ ਜੱਫੇ ਦਾ 2000 ਰੁਪਈਆ ਹੋਣਾ ਹੈ, ਇੱਕੋ ਜੱਫੇ ਦਾ, ਤੇ ਇੱਕੋ ਜੱਫੇ ਦਾ 2100। ਵਿੱਕਾ ਬਾਊਂਸਰ ਆ ਬੱਲੇ ਵਾਲਾ। ਆਓ ਸਾਹਮਣੇ ਦੇਖਾਂਗੇ, ਰੇਡ ਪਈ ਹੋਈ ਆ। ਸਾਹਮਣੇ ਦੇਖਾਂਗੇ, ਚਾਰ ਬੱਬਰ ਸ਼ੇਰ ਨੇ, ਚਾਰੇ ਤਿਆਰ ਨੇ। ਕੌਣ ਅੱਗੇ ਵੱਧ ਕੇ ਜੱਫੇ ਦੀ ਗੱਲ ਕਰਦਾ? ਗੁੱਗੂ ਭਾਗੋ ਬਾਲ ਪਿੰਡ ਦਾ, ਪਰ ਦੂਜੇ ਪਾਸੇ ਤੇ ਤਾਪੇ ਦਾ ਦੇਖ ਕੇ ਜਾਣਾ ਹੈ। ਲਓ ਸਾਹਮਣੇ ਦੇਖਾਂਗੇ, ਰੇਡ ਪਈ ਹੋਈ ਆ। ਆ ਕਾਕਾ ਮੀਸ਼ਾ ਵਾਲਾ, ਸਾਹਮਣੇ ਚਾਰ ਬੱਬਰ ਸ਼ੇਰ, ਫਰੰਦੀਪੁਰੀਆ ਵੀ ਤਿਆਰ, ਏਕਮ ਵੀ ਤਿਆਰ, ਖਾਨ ਵੀ ਤਿਆਰ, ਹਰਮਨ ਜਲਾਲਪੁਰੀਆ। ਆਹ ਜੱਫਾ ਲਾ ਗਿਆ ਹਰਮਨ ਜਲਾਲ। ਸਾਡਾ ਵੀਰ ਬਈ ਸ਼ਾਹ ਪਰਿਵਾਰ ਰਾਜਕਰਨ ਸ਼ਾਹ ਵੱਲੋਂ 2000, 2000। ਲਓ ਸਾਹਮਣੇ ਰੇਡ ਆ, ਦੁੱਲਾ ਗੱਗੋ ਬੂਹੇ ਵਾਲਾ ਤੇ ਸਾਹਮਣੇ ਬੱਲਾ ਕਠਿਆਲੇ ਵਾਲਾ। ਆ 2 ਨੰਬਰ ਤੋਂ ਕੌਣ ਨਿਕਲਿਆ ਅੱਗੇ ਵੱਧ ਕੇ? ਪ੍ਰੀਤ ਹੁਣੀ ਮਾਣ ਕਰਦੇ, ਗੁਰਦੀਪ ਸ਼ਾਹ ਦਾ ਪੋਤਰਾ। ਆਓ ਇਧਰਲੇ ਪਾਸੇ ਰੇਡ ਪਈ ਹੋਈ ਸਰਪੰਚ ਧਰਮਿੰਦਰ ਸ਼ਾਹ ਵੱਲੋਂ ਫਰੰਦੀਪੁਰ ਦਾ ਜੱਫਾ 2000 ਦਾ। ਆਓ ਦੇਖਾਂਗੇ ਸਾਹਮਣੇ ਰੇਡ, ਰੇਡ ਪੁਆਇੰਟ। ਸਾਹਮਣੇ ਚਾਰ ਜਾਫੀ ਨੇ, ਚਾਰੇ ਤਿਆਰ ਨੇ। ਭੰਬੋਈ ਵਾਲੇ ਗੁੱਡੇ ਦੀ ਕਬੱਡੀ ਤੇ ਆ ਮੈਨੂੰ ਲੱਗਦਾ ਮੇਰੇ ਵਾਲਾ ਲਵਲੀ, ਮੇਰੇ ਵਾਲਾ ਲਵਲੀ, ਮੇਰੇ ਵਾਲਾ ਲਵਲੀ ਤੇ ਆ ਗੁੱਡਾ, ਆ ਸ਼ੇਰਾ ਆ ਗਿਆ। ਇਹ ਮੀਰਾ ਕੋਟੀਆ ਦਲਸ਼ੇਰ ਗੁਰਪਿੰਦਰ ਸਿੰਘ ਦਾ ਪੁੱਤ ਕਬੱਡੀ ਪਾਉਂਦਾ। ਇਹ ਬਾਬੇ ਮਹਿਤਾਬ ਸਿੰਘ ਦੀ ਧਰਤੀ ਦਾ ਨੌਜਵਾਨ ਆ। ਇਹ ਮੀਰਾ ਕੋਟ ਵਾਲਾ ਸ਼ੇਰਾ, ਸਾਹਮਣੇ ਫਰੰਦੀਪੁਰੀਆ ਤਿਆਰ ਆ, ਭੈਣੀ ਵਾਲਾ ਖਾਨ, ਖਾਨ ਤੇ ਸ਼ੇਰਾ, ਸ਼ੇਰਾ ਤੇ ਖਾਨ, ਖਾਨ ਤੇ ਸ਼ੇਰਾ ਤਿਆਰ ਆ, ਖਾਨ ਵੀ ਤਿਆਰ ਆ ਤੇ ਹਰਮਨ ਵੀ ਤਿਆਰ ਆ। ਵੱਡੇ ਮੱਲ, ਵੱਡਾ ਮੈਚ।
ਪਾ ਲਓ ਪੁੱਤ, ਪਾ। ਫੜਾਓ ਕਾਪੀ ਆ।
ਹੈਲੋ।
ਕਾਪੀ ਨਾ ਦਾ।
ਕਿੱਥੇ ਆ? ਆ ਵੀਰ। ਇਹ ਟਰੈਕਟਰ ਕਿੱਥੇ ਆ ਤੇ ਗੱਡੀ ਕਿੱਥੇ ਆ ਬਲੈਰੋ?
ਆਹੋ, ਲਿਆਓ। ਓਕੇ ਜੀ। ਕਿਹੜੇ ਆਓ ਜੀ, ਸਾਹਮਣੇ ਹੋ ਜਾਓ ਭਾਜੀ। ਭਾਜੀ, ਪਰਾਂ ਹੋ। ਐਨ ਮੂੰਹ ਕਰੋ ਮੇਰੇ ਵੱਲ।
ਚਲੋ, ਫੋਨ ਕਰੋ।
ਓਕੇ ਜੀ।
ਠੀਕ ਹੈ ਜੀ।
ਓਕੇ ਜੀ।
ਗਰਾਊਂਡ ਜਿਹੜੀ ਕਲੀਅਰ ਕਰਦੀ ਹੈ, ਕਿਉਂਕਿ ਮੈਚ ਥੋੜਾ ਬਾਕੀ ਰਹਿ ਗਿਆ। ਆ ਬੱਲੇ ਦੀ ਰੇਡ ਪਈ ਹੋਈ ਆ, ਚਾਰ ਜਾਫੀ ਨੇ, ਚਾਰੇ ਤਿਆਰ ਨੇ। ਫਰੰਦੀਪੁਰੀਆ ਗੋਪੀ ਤਿਆਰ, ਏਕਮ ਤਿਆਰ, ਪੈਸੇ ਬਹੁਤ ਲੱਗੇ ਹੋਏ ਨੇ ਜੱਫਿਆਂ ਉੱਪਰ। ਆ ਫਰੰਦੀਪੁਰੀਆ, ਫਰੰਦੀਪੁਰੀਆ, ਫਰੰਦੀਪੁਰੀਆ ਤੇ ਹਾਜ਼ਰ ਦਾ ਕਰ ਦਿਓ ਜੀ। ਇਹ ਰੋਬਨ ਤੁਸੀਂ ਲਾਇਆ ਸੀ ਕਿ ਰਾਣੇ ਤੁਸੀਂ ਲਾਇਆ ਸੀ?
ਆ ਮੇਰੇ ਵੀਰ, ਜੇ ਤੁਹਾਨੂੰ ਜ਼ਿਆਦਾ ਛੇਤੀ ਹੈ ਨਾ, ਜਾ ਕੇ ਕੱਪ ਨਹੀਂ ਮਿਲਦੀ, ਤਾਂ ਆ ਜਾਓ ਮੇਰੇ ਵੀਰ ਸਾਰੇ ਤੁਸੀਂ।
ਵਾਲਾ ਵਾਲਾ ਖੁਸ਼ ਟਰਾਈ ਕਰਦਾ ਹੈ। ਥੋੜੀ ਭੀੜ ਘੱਟ ਕਰੀਏ ਭਰਾ ਬਣ ਕੇ, ਭੀੜ ਘੱਟ ਕਰੀਏ ਵੀ। ਅਨਮੋਲ ਟਰਾਂਸਪੋਰਟ ਵੱਲੋਂ 1000 ਰੁਪਈਆ ਗੋਪੀ ਦੇ ਜੱਫੇ ਦਾ ਲੱਗਿਆ ਹੋਇਆ ਹੈ। ਗੋਪੀ ਜੱਫਾ ਸਿੰਘ ਜੀ ਸ਼ਾਹ ਹੋਣਾਂ ਦੇ ਪਰਿਵਾਰ ਵੱਲੋਂ ਹੋਵੇਗਾ ਤੇ 1000 ਰੁਪਈਆ ਅਨਮੋਲ ਹੋਇਆ। ਸਾਹਮਣੇ ਚਾਰ ਜਾਫੀ ਨੇ, ਚਾਰੇ ਤਿਆਰ ਨੇ। ਫਰੰਦੀਪੁਰੀਆ ਤਿਆਰ, ਦੂਜੇ ਪਾਸੇ ਭੈਣੀ ਵਾਲਾ ਖਾਨ ਤਿਆਰ ਹੈ। ਨਾਲ ਦੇਖਾਂਗੇ ਇੱਕ ਆ ਫਰੰਦੀਪੁਰੀਆ ਕੋ ਮੇਨ ਸਪਾਂਸਰ ਨੇ ਆ ਗੁੱਡਾ ਭੰਬੋਈ ਵਾਲਾ ਗੁਰਦਾਸਪੁਰੀਆ, ਦੂਜੇ ਪਾਸੇ ਬੱਲਾ ਕਠਿਆਲੇ ਵਾਲਾ ਜੱਫਾ ਲਾ ਗਿਆ 2000।
ਤੇ ਚਾਰੇ ਤਿਆਰ ਨੇ, ਚੌਹਾਂ ਵਿੱਚੋਂ ਕੌਣ ਅੱਗੇ ਵਧ ਕੇ ਜੱਫਾ ਲਾਵੇਗਾ? ਆ ਬੰਦ ਕਰਦਾ ਆ ਫਰੰਦੀਪੁਰੀਆ, ਪਰ ਨੰਬਰ ਆ ਵੱਜੀ ਥਾਪੀ ਆ ਮੀਰਾ ਕੋਟੀਆ ਸ਼ੇਰਾ। ਤੇਰੇ ਜੱਫੇ ਉੱਪਰ 2-2000 ਲਾਇਆ ਪ੍ਰਿੰਸ ਮਾਲ ਤੇ ਅਨਮੋਲ ਉੱਪਰ ਟਰਾਂਸਪੋਰਟ ਵਾਲਿਆਂ ਨੇ। ਤੇ ਸਾਡਾ ਏਕਮ ਆਖਦਾ, ਏਕਮ ਦੇ ਵੱਲੋਂ ਵੀ ਏਕਮ ਦੇ ਜੱਫੇ ਤੇ ਗੱਗੂ ਦਾ ਭਾਗੋਵਾਲ ਪਿੰਡ ਆ ਤੇ ਬੇਰੇ ਵਾਲਾ ਲਵਲੀ ਆ, ਅਠਵਾੜਾ ਵਾਲਾ ਖੁਸ਼ ਮੇਰੇ ਵੀਰੋ। ਆਓ ਸਾਹਮਣੇ ਉਖੜਦੇ ਪੈਰ ਆਗਰ ਮੁਹੰਮਦ ਵਾਲਾ ਰੇਡ ਪਾਉਂਦਾ ਹੋਇਆ ਸਾਹਮਣੇ ਇੱਕ ਬਹੁਤ ਤਗੜਾ ਬਈ ਫਰੰਦੀਪੁਰੀਆ ਗੋਪੀ, ਟੌਪ ਦਾ ਮੱਲ ਹੈ ਮਾਝੇ ਦੀ ਧਰਤੀ ਦਾ। ਸਾਹਮਣੇ ਚਾਰੇ ਨੰਬਰ ਸ਼ੇਰ ਤੇ ਆ ਦੇਖ ਆ ਦੁੱਲੇ ਦੀ ਰੇਡ ਆ ਸਾਹਮਣੇ ਲਵਲੀ ਤੇ ਦੁੱਲਾ। ਮਾਰ ਕਰਦੇ ਤਾੜੀਆਂ ਜ਼ੋਰਦਾਰ ਮਾਰ ਦਿਓ। ਆ ਸ਼ੇਰਾ ਕਬੱਡੀ ਪਾਉਂਦਾ ਸਾਹਮਣੇ ਫਰੰਦੀਪੁਰੀਆ ਗੋਪੀ ਵੀ ਤਿਆਰ ਆ, ਏਕਮ ਵੀ ਤਿਆਰ ਆ, ਹਰਮਨ ਵੀ ਤਿਆਰ ਤੇ ਭੈਣੀ ਵਾਲਾ ਖਾਨ। ਚਾਰੇ ਸਿਰੇ ਦੇ ਚੋਟੀ ਦੇ ਮੱਲ ਨੇ ਮੇਰੇ ਵੀਰੋ ਤੇ ਮੁੜਕੋ ਮੁੜਕੀ ਹੋ ਗਏ। ਲੱਗਿਆ ਜ਼ੋਰ ਚੋਪੜਾ ਦਾ, ਆ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਪੜਾ ਦਾ, ਆ ਚੜ੍ਹੀ ਜਵਾਨੀ ਗਰਮ ਖੂਨ, ਆ ਲਲਕਾਰੇ ਤਾਂ ਵੱਜਦੇ ਆ ਰਾਜੇ ਖੇਲੇ ਭਗਵਾਨ ਸਿੰਘ ਤਰਨਤਾਰਨ ਤੇ ਕਰਮਾ ਸੁਰ ਸਿੰਘ ਵਿਸ਼ਾਲ ਮਲਹੋਤਰਾ ਧਰਮਿੰਦਰ ਸ਼ਾਹ ਹੋਣਾਂ ਨੇ ਏਕਮ ਤੇ 2000 ਲਾਇਆ। ਏਕਮ ਹੋ ਤਗੜਾ ਨੌਜਵਾਨਾ ਤੇ ਗੋਪੀ ਦੀ ਰੇਡ ਜੱਫੇ ਦੇ ਬੱਲੇ ਮਾਰ ਆ ਏਕਮ ਤੇ, ਏਕਮ ਤੇ ਜੂਲੀ, ਜੂਲੀ, ਜੂਲੀ। ਇਧਰਲੇ ਪਾਸੇ ਜੁਗਰਾਜ ਕੋਟ ਬੁੱਢੇ ਵਾਲਾ ਕਬੱਡੀ ਪਾ ਰਿਹਾ ਆ। 2 ਨੰਬਰ ਤੋਂ ਭਾਗੋਵਾਲ ਪਿੰਡ ਗੱਗੂ ਦਾ ਆ, ਗੱਗੂ ਭਾਗੋਵਾਲੀਆ। ਆ ਜੱਫਾ 2000 ਦਾ ਹੋਣਾ, ਆ ਜੱਫਾ 2000 ਦਾ ਹੋ ਗਿਆ। ਵਾਲਾ ਨਿਊਜ਼ੀਲੈਂਡ ਤੇ ਗੁਰਜੀਤ ਨਿਊਜ਼ੀਲੈਂਡ, ਜੇ ਨਾ ਲੱਗਾ ਤਾਂ 1000 ਰੇਡਰ ਦਾ ਜੇ, ਜੇ ਨਾ ਲੱਗਾ ਤੇ 1000 ਰੇਡਰ ਦਾ। ਪਰ ਦੂਜੇ ਪਾਸੇ ਮੈਨੂੰ ਲੱਗਦਾ ਕਿ ਚੱਕੇ ਜਾਣ। ਇੱਕ ਮਿੰਟ ਆਉਂਦਾ ਜੀ, ਪੈਸੇ ਹੁਣੇ ਆ ਜਾਂਦੇ, ਫਿਕਰ ਨਾ ਕਰੋ, ਪੈਸੇ ਨਹੀਂ ਕਿਤੇ ਜਾਂਦੇ। ਲਓ ਸਾਹਮਣੇ ਲਵਲੀ ਜੀਵਨ ਦਾ। ਗਰਾਊਂਡ ਕਲੀਅਰ ਕਰ ਦਿਓ ਯਾਰ, ਬਾਰ-ਬਾਰ ਬੇਨਤੀ ਕੀਤੀ ਜਾ ਰਹੀ, ਗਰਾਊਂਡ ਕਲੀਅਰ ਕਰ ਦਿਓ, ਗਰਾਊਂਡ ਕਲੀਅਰ ਕਰ ਦਿਓ। ਸੱਟ ਲੱਗੂ ਕਿਸੇ ਪਲੇਅਰ ਦੇ ਹੋਵੇ, ਗਰਾਊਂਡ ਕਲੀਅਰ ਕਰ ਦਿਓ ਥੋੜਾ, ਗਰਾਊਂਡ ਰਸ਼ ਨਾ ਪਾਓ ਬਹੁਤਾ। ਆਓ ਸਾਹਮਣੇ ਪੱਪਾ ਸੁਰ ਸੀਗੀਆ ਪੱਪਾ ਤੇ ਕਾਕਾ ਮਿਸ਼ਾ ਪਾਸੇ ਪਾਸੇ ਹੋ ਗਏ। ਬਈ ਫਰੰਦੀਪੁਰੀਏ ਦੀ ਅਕੈਡਮੀ ਦਾ ਜਿਹੜਾ ਕੰਮ ਚੱਲ ਰਿਹਾ ਹੈ, ਇੱਕ ਟਿੱਪਰ ਰੇਤਾ ਦਾ ਅਨਮੋਲ ਉੱਪਲ ਟਰਾਂਸਪੋਰਟ।
ਅੱਜ ਮੇਲਾ?
ਮੇਰਾ ਨਾਮ ਧਰਮਿੰਦਰ ਸਿੰਘ, ਪਿੰਡ ਧੌਲ ਕਲਾਂ ਤੋਂ ਸਰਪੰਚ ਹਾਂ ਮੈਂ ਮੌਜੂਦਾ।
ਅੱਜ ਜਿਹੜਾ ਇੱਥੇ ਕਬੱਡੀ ਸ਼ੋਅ ਹੋਇਆ, ਕਿਹੜਾ ਕਿਹੜੀ ਟੀਮ ਆਈਆਂ ਨੇ, ਦੱਸੋ।
ਇੱਥੇ ਗੋਪੀ ਫਰੰਦੀਪੁਰੀਏ ਦੀ ਤੇ ਗਰਲਾਲ ਦੀ ਟੀਮ ਆਈ ਦੋਵਾਂ ਦੀ, ਤੇ ਬੜਾ ਉਤਸ਼ਾਹ ਸੀ ਮੇਲੇ ਦਾ ਸਾਰਿਆਂ ਨੂੰ। ਜੋ ਸ਼ਾਮਾਂ ਦੇ 6 ਵਜੇ ਦੇ ਦੁਨੀਆ ਉਡੀਕਣ ਦੀ ਸੀ, ਸੰਗਤ ਜਿੰਨੀ ਵੀ ਸੀ, ਤੇ ਸ਼ਾਮੀ 7:30 ਵਜੇ ਪਹੁੰਚ ਗਏ ਸੀ ਗੋਪੀ ਹੋਣੀ ਤਾਂ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ ਤੁਸੀਂ?
ਨੌਜਵਾਨਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਆ ਕਿ ਸਾਰੇ ਇੱਕ ਨਾਲ ਦਾ ਖੇਡ ਵੱਲ ਨੂੰ ਲੱਗਣ, ਕਬੱਡੀ ਹੋ ਗਈ ਜਾਂ ਕ੍ਰਿਕਟ ਹੋ ਗਿਆ ਜਾਂ ਕੋਈ ਵੀ ਖੇਡ ਆ, ਖੇਡ ਵੱਲ ਨੂੰ ਧਿਆਨ ਦੇਣ ਤਾਂ ਕਿ ਨਸ਼ਿਆਂ ਨੂੰ ਛੱਡ ਕੇ।
ਕਿਹਦੀ ਯਾਦ 'ਚ ਜਿਹੜਾ ਮੇਲਾ ਕਰਾਇਆ ਜਾਂਦਾ ਹੈ ਜੀ?
ਇਹ ਸਾਡੇ ਇਤਿਹਾਸਕ ਜਗ੍ਹਾ ਵਾ ਬਾਬਾ ਸੂਰਤੀਆ ਜੀ ਦੀ। ਇੱਥੇ ਮਰੀ ਹੋਈ ਗਾਂ ਬਾਬਾ ਜੀ ਨੇ ਜਿੰਦਾ ਕੀਤੀ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਮਨਾਇਆ ਜਾਂਦਾ ਵਾ।
NRI ਵੀਰਾਂ ਦਾ ਕਿੰਨਾ ਸਹਿਯੋਗ ਵਿੱਚ?
NRI ਵੀਰਾਂ ਨੇ ਕਰਵਾਇਆ ਵਾ। ਦੋ ਮੇਰੇ ਭਤੀਜੇ ਆ ਤੇ ਇੱਕ ਮੇਰਾ ਬ੍ਰਦਰ ਆ।
ਕਿਹੜੀ ਕਿਹੜੀ ਜਗ੍ਹਾ?
USA ਤਿੰਨੇ, ਉਹਨਾਂ ਤਿੰਨਾਂ ਨੇ ਕਰਵਾਇਆ।
ਕਿਹੜੀ ਰਹੀ ਟੀਮ ਅੱਜ?
ਜੇਤੂ ਗੁਰਲਾਲ ਹੋਣਾਂ ਦੀ ਟੀਮ ਰਹੀ, 1 ਪੁਆਇੰਟ ਦਾ ਫਰਕ ਰਿਹਾ।